ਤੇ ਹੋਰ ਪੰਜਾਬ ਕਮੇਟੀ ਦੇ ਸੂਝਵਾਨ ਬੰਦੇ, ਅੱਜ ਦੀ ਜੋ ਮੀਟਿੰਗ ਹੈ, ਮੈਂ ਦਿਲੋਂ ਤੁਹਾਡਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਦਸ ਪੰਜਾਬ ਕਮੇਟੀ ਨੂੰ ਇੱਥੇ ਬੁਲਾਇਆ। ਅੱਜ ਤੋਂ ਪਿੱਛੇ ਦਸ ਬਾਰਾਂ ਸਾਲ ਮੈਂ ਚੱਲਿਆ ਜਾਂਦਾ, ਇੱਥੇ ਪਹਿਲਾਂ ਵੀ ਝਗੜਾ ਹੋਇਆ ਸੀ ਜਦ ਇਹ ਨੀਹਾਂ ਭਰੀ ਗਈ ਸੀ। ਉਹਦੇ ਮੇਰੇ ਨਾਲ ਛਾਬੜਾ ਸਾਹਿਬ ਪ੍ਰਧਾਨ ਜੋ ਮਿਊਨਿਸਪਲ ਕਮੇਟੀ ਦੇ, ਉਹ ਮੇਰੇ ਨਾਲ ਆਈ ਹੈ। ਉਰੇ ਦੇ ਸੂਝਵਾਨ ਬੰਦੇ ਬੈਠੇ ਹੈ। ਉਸ ਇੱਥੇ ਉਹਨਾਂ ਬੰਦਿਆਂ ਨੇ ਰੌਲਾ ਪਾਇਆ ਸੀ ਵੀ ਸਾਡਾ ਇੱਥੇ ਤਾਂ ਪੱਚੀ ਤੀਹ ਫੁੱਟ ਰਸਤਾ ਚਾਹੀਦਾ। ਮੈਂ ਕਿਹਾ ਰਸਤਾ ਤਾਂ ਕੋਈ ਨਹੀਂ ਹੈ ਗੁਰਦੁਆਰੇ ਨੂੰ। ਸਾਡੀ ਪੰਜਾਬ ਕਮੇਟੀ ਕਰੂਗੀ, ਮਿਊਨਿਸਪਲ ਕਮੇਟੀ ਕਰੂਗੀ। ਡਰ ਨਾਲ ਮਿਊਨਿਸਪਲ ਕਮੇਟੀ ਦੇ ਉੱਥੇ ਵੀ ਪਤਾ ਲੱਗਿਆ ਵੀ ਇਹਨਾਂ ਦੀ ਇੱਕ ਬੜੀ ਭਾਰੀ ਮੀਟਿੰਗ ਹੋਣ ਜਾ ਰਹੀ ਹੈ। ਉਹਨਾਂ ਨੇ ਵੀ ਦੇਖ
ਪ੍ਰੈਸ ਹੈ ਜੀ ਆਇਆਂ ਨਾ ਜੀ।
ਜੀ, ਕੀ ਮਾਮਲਾ ਜੀ?
ਅ, ਦਰਅਸਲ ਗੱਲ ਇਹ ਸੀ ਕਿ ਜੀ ਅਸੀਂ ਅੱਜ ਐਸੀ ਸਮਾਜ ਦੀ ਮੀਟਿੰਗ ਬੁਲਾਈ ਸੀ। ਅ, ਦਰਅਸਲ ਕੁਛ ਸਾਡੀ ਧਰਮਸ਼ਾਲਾ ਦੇ ਵਿੱਚ ਕਈ ਬੰਦੇ ਵਿਘਨ ਪਾਉਣ ਨੂੰ ਫਿਰਦੇ ਆ। ਕਈ ਮਤਲਬ ਕਿ ਰੋਡ ਦੇ ਵਿੱਚੋਂ ਕਹਿੰਦੇ ਵੀ ਸਿੱਧੀ ਸੜਕ ਨਿਕਲਣੀ ਚਾਹੀਦੀ ਹੈ ਧਰਮਸ਼ਾਲਾ ਦੇ ਵਿੱਚ।
ਕਿਹੜੀ ਜਗ੍ਹਾ ਹੈ ਜੀ ਇਹ?
ਇਹ ਸ਼- ਇਹ ਗੁਰੂ ਰਵਿਦਾਸ ਨਾਂ ਦੀ ਧਰਮਸ਼ਾਲਾ ਤੇ ਇਹ ਦੋ ਪਾਰਟ ਚ ਹੋ ਜੂਗੀ, ਨਾ ਸਾਡੇ ਉਹ ਇਹ ਧਰਮਸ਼ਾਲਾ ਕੰਮ ਦੀ ਰਹੂਗੀ ਤੇ ਨਾ ਸਾਡੇ ਇਹ ਜਗ੍ਹਾ ਕੰਮ ਦੀ ਆ। ਦਰਅਸਲ ਉਹ ਬੰਦਿਆਂ ਨੇ ਕੰਧ ਵੀ ਰੁਕਵਾ ਦਿੱਤੀ ਤੇ ਸਾਨੂੰ ਕੁਛ ਐਸਸੀ ਸਮਾਜ ਦੇ ਨਾਂ ਤੇ ਗਲਤ ਵਰਡਿੰਗ ਕਰਕੇ ਗਾਲਾਂ ਵੀ ਕੱਢੀਆਂ ਜੀ ਸਾਰੇ ਨੂੰ।
ਸਰ, ਇਹ ਜਗ੍ਹਾ ਕਿਹੜੀ ਹੈ ਤੇ ਕਿਹੜੀ ਜਗ੍ਹਾ ਤੇ ਮੌਜੂਦ ਹੈ?
ਇਹ ਸ਼੍ਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਨਗਰ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਨਗਰ ਹੈ ਜੀ। ਇਹ ਦਰਅਸਲ ਰਵਿਦਾਸ ਮਹਾਰਾਜ ਦੇ ਨਾਂ ਦੀ ਨਾਂ ਦੀ ਧਰਮਸ਼ਾਲਾ ਬਣੀ ਹੋਈ, ਦੋ ਵਾਰ ਗ੍ਰਾਂਟ ਪਾਸ ਹੋਈ ਹੈ ਇਸ ਨਾਂ ਦੀ ਤੇ ਇਹ ਵੀ ਐਮਪੀ ਫੰਡ ਚੋਂ ਅ, ਦਸ ਲੱਖ ਰੁਪਇਆ ਪਾਸ ਹੋਇਆ ਸੀਗਾ। ਉਹਦੇ ਵਿੱਚੋਂ ਕੰਮ ਮੁਕੰਮਲ ਹੋ ਗਿਆ ਸੀਗਾ ਤੇ ਉਹ ਕੰਧ ਜਦ ਦਾ ਕੰਧ ਦਾ ਕੰਮ ਹੋਣ ਲੱਗਾ ਤੇ ਕੁਝ ਬੰਦੇ ਨੇ ਆ ਕੇ ਵਿਘਨ ਪਾ ਦਿੱਤਾ ਜੀ।
ਅੱਛਾ ਜੀ।
ਤੇ ਉਹ ਬੰਦੇ ਕੁਝ ਨਾ ਉਹਨਾਂ ਦਾ ਬੱਗਾ ਹੈ ਤੇ ਅਸੀਂ ਡੀਐਸਪੀ ਸਾਹਿਬ ਨੂੰ ਦਰਖਾਸਤ ਵੀ ਦਿੱਤੀ ਸੀ ਉਹਨਾਂ ਦੀ ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਜੀ।
ਤੇ ਹੁਣ ਕੀ ਮੀਟਿੰਗ ਵਿੱਚ ਕੀ ਫੈਸਲਾ ਲਿਆ ਗਿਆ?
ਮੀਟਿੰਗ ਦੇ ਵਿੱਚ ਇਹ ਫੈਸਲੇ ਲਿਆ ਜੀ, ਹੁਣ ਕਮੇਟੀ ਦੇ ਸਾਡੇ ਆ ਉਹ ਵੀ ਅਫਸਰ ਵੀ ਆਏ ਸੀਗੇ, ਉਹ ਟਾਈਗਰ ਸਾਹਿਬ ਨੂੰ ਕਹੇ ਗਏ ਵੀ ਤੁਸੀਂ ਸਾਨੂੰ ਆਪਣੇ ਲੈਟਰ ਪੈਡ ਤੇ ਲਿਖ ਕੇ ਦੇ ਦਿਓ ਵੀ ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਕਰ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜੇ ਕਾਰਵਾਈ ਨਾ ਹੋਏ ਤਾਂ ਤਾਂ ਤੁਸੀਂ ਕੀ ਕਾਰਵਾਈ ਹੁਣ ਅੱਗੇ ਕੀ ਅੱਛਾ ਜੀ।
ਤੇ ਅਸੀਂ ਸੜਕਾਂ ਤੇ ਉਤਰਾਂਗੇ ਜੀ। ਹਾਂਜੀ, ਅਸੀਂ ਧਰਨਾ ਲਾਵਾਂਗੇ, ਸੜਕਾਂ ਵੀ ਜਾਮ ਕਰਾਂਗੇ, ਜਿੱਥੇ ਤੱਕ ਜਾਊਗਾ ਜਿੱਥੇ ਤੱਕ ਦੌੜ ਲਾਵਾਂਗੇ ਆਪਣੀ ਜੇ ਨਾ ਮੁਕੰਮਲ।
ਠੀਕ ਹੈ। ਠੀਕ ਠੀਕ ਹੈ।
ਹਾਂਜੀ।
ਆਓ ਜੀ ਪ੍ਰਧਾਨ ਜੀ।
ਸੁੱਖ ਜੀ ਬੋਲੋ ਦੋ ਮਿੰਟ।
ਤੁਸੀਂ ਦੱਸੋ ਪ੍ਰਧਾਨ ਜੀ, ਮੇਨ ਗੱਲ ਦੱਸੋ।
ਬੋਲੋ। ਓਏ ਜੈ ਭਾਰਤ।
ਹਾਂਜੀ।
ਪਹਿਲਾਂ ਤਾਂ ਮੈਂ ਜੋ ਅੱਜ ਦੀ ਇੱਥੇ ਮੀਟਿੰਗ ਬੁਲਾਈ ਗਈ ਹੈ, ਮੈਂ ਆਪਣੀ ਤਰਫ ਤੋਂ, ਪੰਜਾਬ ਕਮੇਟੀ ਦੀ ਤਰਫ ਤੋਂ, ਚੇਅਰਮੈਨ ਨਾਤੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ। ਗੱਲ ਅੱਜ ਦੀ ਜੋ ਸਾਨੂੰ ਰਿਟ 'ਚ ਪਿੱਛੇ ਮੀਟਿੰਗ ਆਈ ਸੀ, ਪਹਿਲਾਂ ਵੀ ਇੱਥੇ ਦਸ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਲੈ ਕੇ ਆਇਆ ਸੀ। ਪਹਿਲਾਂ ਵੀ ਝਗੜਾ ਸੀ ਇੱਥੇ ਰਸਤੇ ਦਾ, ਉਹ ਪਹਿਲਾਂ ਸਮਝੌਤਾ ਕਰਾ ਕੇ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਮੈਂ ਚਲਿਆ ਗਿਆ ਸੀ। ਇਹ ਸਾਰੀ ਕਿਹੜੀ ਆਪਣਾ ਭਾਈਚਾਰੇ ਦੀ ਹੈ। ਮਿਊਨਿਸਪਲ ਕਮੇਟੀ ਦੇ ਵਿੱਚ ਕਿਹੜੀ ਜਗ੍ਹਾ ਕੱਢੀ ਹੈ, ਇਹ ਉਹ ਰਵਿਦਾਸ ਬਾਲਮੀਕ ਸਮਾਜ ਦੀ ਹੈ। ਪਹਿਲਾਂ ਇੱਥੇ ਸ਼ਮਸ਼ਾਨ ਘਾਟ ਹੁੰਦੇ ਸੀ ਇਕੱਠੇ ਹੋਏ ਪੁਰਾਣੀ ਜਗ੍ਹਾ 'ਚ। ਹੁਣ ਇਹਨਾਂ ਦੇ ਟਾਈਮ ਦੇ ਹਿਸਾਬ ਤੇ ਇੱਥੇ ਗੁਰਦੁਆਰਾ ਬਣ ਗਿਆ, ਉਹਨਾਂ ਨੇ ਬਣਾ ਲਿਆ। ਤੇ ਇੱਥੇ ਬਾਅਦ 'ਚ ਇਹ ਕਿਹੜੇ ਰਵਿਦਾਸ ਭਾਈਚਾਰੇ ਨੇ ਇਕੱਠਾ ਹੋ ਕੇ ਇਹਨਾਂ ਨੇ ਆਪਣਾ ਇੱਥੇ ਦੁੱਖ ਸੁੱਖ ਤਕਲੀਫ ਚਾਹ ਕਰੀ। ਪਿੱਛੇ ਜੇ ਮਹਾਰਾਣੀ ਇਹਨਾਂ ਨੂੰ ਗ੍ਰਾਂਟ ਦੇਗੀ, ਉਹ ਗ੍ਰਾਂਟ ਦੇ ਵਿੱਚ ਆਏ ਇਹਨਾਂ ਨੇ ਲੈਂਟਰ ਪਾਤਾ। ਹੁਣ ਇਹਨਾਂ ਨੂੰ ਇਹ ਦਰਦ ਹੈ ਕੁਛ ਬੰਦਿਆਂ ਨੂੰ ਬਈ ਇਹ ਜ਼ਬਰਦਸਤੀ ਆਪਣੇ ਘਰ ਦੀ ਮਲਕੀਤ ਕਰ ਰਹੀ ਹੈ। ਇਹ ਨਹੀਂ, ਅਸੀਂ ਐਨਾ ਕਰ ਰਹੇ। ਅੱਜ ਕਮੇਟੀ ਦੀ ਤਰਫ ਤੋਂ ਸਾਡੇ ਚ ਦਰਬਾਨ ਕਮੇਟੀ ਦਾ ਆਪਣਾ ਇੰਸਪੈਕਟਰ ਆਇਆ ਸੀ ਹੈ, ਉਹਨੇ ਸਾਨੂੰ ਵਿਸ਼ਵਾਸ ਦਿਆ, ਤੁਸੀਂ ਲਿਖ ਕੇ ਦਿਓ ਸਾਨੂੰ। ਈਓ ਸਾਹਿਬ ਨੇ ਕਿਹਾ ਅਸੀਂ ਦੋਏ ਪਾਸੇ ਤੋਂ ਗੇਟ ਲਵਾ ਦਿੰਦੇ ਆ।
ਠੀਕ ਹੈ ਜੀ।
ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੀਡੀਆ ਦਾ ਤੇ ਆਪਣੇ ਭਾਈਚਾਰੇ ਇਲਾਕੇ ਦਾ ਸਾਰਾ ਸੁੱਖੀ ਜੀ ਹੈ ਮੇਰੇ ਨਾਲ, ਪੰਜਾਬ ਕਮੇਟੀ ਦੇ ਸਾਰੇ ਅਹੁਦੇ।
ਜੇ ਤੁਹਾਡੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਅੱਗੇ ਤੁਹਾਡਾ ਸੰਘਰਸ਼ ਰਹੇਗਾ?
ਅਸੀਂ ਆਪਣੀ ਪੰਜਾਬ ਕਮੇਟੀ ਦੇ ਵਿੱਚ ਸਾਰਾ ਕੁਝ ਅਸੀਂ ਪੰਦਰਾਂ ਦਿਨ ਦਾ ਇਹਨਾਂ ਨੂੰ ਨੋਟਿਸ ਦੇਵਾਂਗੇ। ਉਹਦੇ ਕਿਹੜੇ ਬੰਦੇ ਨੇ ਜਾਤੀਵਾਦ ਸਾਡੀ ਭੈਣਾਂ ਨੂੰ ਭਾਈਆਂ ਨੂੰ ਕਿਹਾ, ਉਹਨਾਂ ਦੇ ਬਣਦੀ ਕਾਰਵਾਈ ਕਰਾਵਾਂਗੇ।
ਠੀਕ।
ਧੰਨਵਾਦ।
ਕੀ ਅੱਜ ਹੋਇਆ ਜੀ ਉਰੇ?
ਦੇਖੋ, ਬੜਾ ਹੀ ਜਿਹੜਾ ਇੱਕ ਦੁਖਦਾਈ ਘਟਨਾ ਹੈ ਕਿ ਰਾਜਪੁਰੇ ਵਰਗੇ ਸ਼ਹਿਰ 'ਚ, ਜਿੱਥੇ ਸਾਡੇ ਸਮਾਜ ਦੀ ਪੂਰੀ ਧੱਕ ਹੈ, ਉੱਥੇ ਵੀ ਜਿਹੜਾ ਜਾਤੀਵਾਦਕ ਜਿਹੜਾ ਆ ਵਿਤਕਰਾ ਸਾਡੇ ਨਾਲ ਹੋ ਰਿਹਾ। ਅਤੇ ਇੱਥੇ ਪੁਰਸ਼ੋਤਮ ਜੀ ਜਿਹੜੇ ਇੱਥੇ ਦੇ ਪ੍ਰਧਾਨ ਹੈ, ਉਹ ਸਾਡੇ ਕੋਲ ਆਏ ਸੀਗੇ ਅੱਜ ਤੋਂ ਹਫ਼ਤੇ ਕੁ ਪਹਿਲਾਂ ਕਿ ਇੱਥੇ ਕੁਝ ਸ਼ਰਾਰਤੀ ਬੰਦੇ ਨੇ ਜਿਹੜੇ ਰਵਿਦਾਸ ਜੀ ਬਾਬਾ ਜੀ ਦੀ ਜਿਹੜੀ ਧਰਮਸ਼ਾਲਾ ਦੀ ਉਸਾਰੀ ਦਾ ਕੰਮ ਹੈ ਉਹ ਹੋ ਰਿਹਾ ਸੀਗਾ, ਨਾਲੇ ਤਾਂ ਉਹ ਉਸਾਰੀ ਦਾ ਕੰਮ ਰੋਕ ਕੇ ਗਏ, ਨਾਲੇ ਉਹਨਾਂ ਨੇ ਮਿਸਤਰੀਆਂ ਨੂੰ ਗਾਲਾਂ ਕੱਢੀਆਂ ਅਤੇ ਨਾਲ ਹੀ ਇੱਥੇ ਜਿਹੜੀ ਲੇਡੀ ਸੀਗੀ ਮੌਕੇ 'ਤੇ ਮੌਜੂਦ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਅਤੇ ਪੁਰਸ਼ੋਤਮ ਉਹਨਾਂ ਦੇ ਜਿਹੜੇ ਪਰਿਵਾਰ ਨੂੰ ਗਾਲਾਂ ਕੱਢ ਕੇ ਗਏ ਆ। ਅਤੇ ਉਹ ਇਹ ਵੀ ਧਮਕਾ ਕੇ ਗਏ ਆ ਕਿ ਇੱਥੇ ਅਸੀਂ ਚਾਹੇ ਕੋਈ ਆ ਜੇ, ਕਿ ਇੱਥੇ ਅਸੀਂ ਰਵਿਦਾਸ ਬਾਬੇ ਦੀ ਜਗ੍ਹਾ ਨਹੀਂ ਬਣਨ ਦੇਣੀ। ਅਤੇ ਬੜੀ ਦੇਖੋ, ਅੱਜ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਅੱਜ ਇੱਥੇ ਜਿਹੜੀ ਅਕਾਲ ਦੀ ਸੀਗੀ, ਸਮਾਜ ਦੇ ਮੇਨ ਮੇਨ ਮੁਖੀ ਆ ਜਿਹੜੇ ਸਾਰੇ ਪਹੁੰਚੇ ਹੋਏ ਸੀਗੇ। ਅਤੇ ਅੱਜ ਅਸੀਂ ਆਪਣੇ ਵੱਲੋਂ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਪੁਰਸ਼ੋਤਮ ਜੀ ਨੂੰ ਕਿ ਅਸੀਂ ਇੱਥੇ ਇਹਨਾਂ ਦੇ ਨਾਲ ਖੜਾਂਗੇ ਅਤੇ ਜਿਹੜੀ ਇਹ ਜਗ੍ਹਾ ਹੈ ਇਹਦੀ ਉਸਾਰੀ ਵੀ ਕਰਾ ਕੇ ਦੇਵਾਂਗੇ ਅਤੇ ਜਿਹੜੀ ਇਹਨਾਂ ਦੀ ਬਣਦੀ ਕਾਰਵਾਈ ਹੈ ਪੁਲਿਸ ਵੱਲੋਂ ਉਹ ਵੀ ਕਰਵਾ ਕੇ ਦੇਵਾਂਗੇ।
ਕੀ ਮਸਲਾ ਕੀ ਹੈਗਾ? ਕਿਉਂ ਉਹਨਾਂ ਨੂੰ ਕੀ ਤਕਲੀਫ ਹੈ ਜੀ ਇਹ ਜੇ ਉਰੇ ਨਾਲ ਗੁਰਦੁਆਰਾ ਸਾਹਿਬ ਵੀ ਹੈਗੇ, ਜੇ ਬਣ ਜਾਏ ਧਰਮਸ਼ਾਲਾ ਤਾਂ ਇਹਨਾਂ ਦੇ ਕੰਮ ਹੀ ਆਏਗੀ।
ਸੰਦੀਪ ਬਿਲਕੁਲ। ਬਿਲਕੁਲ ਬਿਲਕੁਲ ਸੰਦੀਪ ਜੀ, ਗੁਰਦੁਆਰੇ, ਧਰਮਸ਼ਾਲਾ, ਮੰਦਿਰ ਜਿੰਨੇ ਵੀ ਹੁੰਦੇ ਆ ਇਹ ਲੋਕਾਂ ਲਈ ਹੁੰਦੇ ਆ। ਅਸੀਂ ਵੀ ਇਹਨਾਂ ਨੂੰ ਇੱਕ ਹੀ ਗੱਲ ਕਹੀ ਸੀਗੀ ਕਿ ਅਗਰ ਇੱਥੇ ਦੇ ਕੋਈ ਆਸ ਪੜੋਸ ਨੂੰ ਅਗਰ ਇੱਥੇ ਕੋਈ ਗੱਡੀ ਅੰਦਰ ਖੜ੍ਹਾਉਣ 'ਚ ਅਗਰ ਲੋੜ ਹੈ ਤਾਂ ਤੁਹਾਨੂੰ ਵੀ ਇਨਸਾਨੀਅਤ ਨਾਤੇ ਦੇਣੀ ਚਾਹੀਦੀ। ਮਗਰ ਜਦ ਇਹ ਗੱਲ ਸਾਹਮਣੇ ਆਈ ਕਿ ਉਹ ਲੋਕ ਇਹ ਦੇਖੋ ਇੱਕ ਲਲਕਾਰਾ ਮਾਰਦੇ ਆ ਕਿ ਰਵਿਦਾਸੀਏ ਜਿਹੜੇ ਆ ਉਹਨਾਂ ਨੂੰ ਅਸੀਂ ਕੱਖ ਨਹੀਂ ਸਮਝਦੇ, ਅਸੀਂ ਤਾਂ ਦੱਬ ਕੇ ਦਿਖਾਵਾਂਗੇ ਜਗ੍ਹਾ। ਦੇਖੋ, ਇਹ ਬੜਕ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਤੇ ਜਗ੍ਹਾ ਤਾਂ ਅਸੀਂ ਬਣਾ ਕੇ ਵੀ ਦਿਖਾ ਦਾਂਗੇ ਅਤੇ ਜਿਹੜੀ ਸਾਡੀ ਤਾਕਤ ਆ ਉਹ ਵੀ ਦਿਖਾ ਦਾਂਗੇ। ਅਤੇ ਗੱਲ ਜਿਹੜੀ ਸਿੰਪਲ ਅਤੇ ਸਪਸ਼ਟ ਜੀ ਇਹ ਹੈ ਕਿ ਦੇਖੋ, ਕੋਈ ਵੀ ਬੰਦਾ ਜਿਹਦੇ ਸਾਡੇ ਨਾਲ ਜਾਂ ਸਾਡੇ ਸਮਾਜ ਨਾਲ ਕੋਈ ਮਤਭੇਦ ਹੈ, ਉਹ ਸਾਡੇ ਨਾਲ ਗੱਲ ਕਰੇ, ਪਰ ਸਾਡੇ ਸਮਾਜ ਬਾਰੇ ਇੱਕ ਜਾਤੀ ਸੂਚਕ ਸ਼ਬਦ ਗਾਲਾਂ ਕੱਢ ਕੇ ਅਗਰ ਕੋਈ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕਰੇਗਾ, ਉਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਹੈ। ਤੇ ਅਸੀਂ ਜੋ ਵੀ ਹੈ ਸਮਾਜ ਨੇ ਅੱਜ ਤੈਅ ਕਰਿਆ ਕਿ ਪੰਦਰਾਂ ਦਿਨ ਦੀ ਇੱਕ ਅਸੀਂ ਕਾਲ ਦੇਵਾਂਗੇ, ਉਸ ਤੋਂ ਬਾਅਦ ਅਸੀਂ ਇਹ ਜਿਹੜਾ ਬਾਈਪਾਸ ਜਾਮ ਕਰਾਂਗੇ।
ਜੇ ਇਹ ਦੋ ਮਾਮਲੇ ਹੋ ਗਏ ਹੁਣ, ਇੱਕ ਤਾਂ ਜਿਹੜਾ ਹੈਗਾ ਉਸਾਰੀ ਦਾ ਤੇ ਇੱਕ ਹੋ ਗਿਆ ਜਾਤੀ ਸ਼ੂ ਸ਼ਬਦ ਜਿਹੜੇ ਬੋਲੇ ਗਏ ਹੈ।
ਉਸਾਰੀ ਦਾ। ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਜੇ ਉਸਾਰੀ ਹੋ ਜਾਂਦੀ ਹੈ ਤਾਂ ਉਸ ਬੰਦੇ ਤੇ ਕਾਰਵਾਈ ਹੋਏਗੀ ਜਾਂ ਤੁਸੀਂ?
ਹੂੰ ਦੇਖੋ, ਸਾਡੀ ਪਹਿਲ ਤਾਂ ਇਹੀ ਹੈ ਕਿ ਅਗਰ ਕੋਈ ਦੇਖੋ ਕੰਮ ਕੋਈ ਕਰਦਾ ਹੈ, ਉਸਾਰੀ ਦੇਖੋ ਕਈ ਵਾਰ ਕਿਆ ਹੋ ਜਾਂਦਾ, ਕੋਈ ਮਤਭੇਦ ਹੋ ਜਾਂਦੇ, ਕਿਉਂਕਿ ਜਿਵੇਂ ਪੁਰਾਣੇ ਰਾਜਪੁਰਾ ਪੂਰਾ ਡਿਵੈਲਪਡ ਏਰੀਆ ਨਹੀਂ ਹੈਗਾ, ਉੱਥੇ ਦੀ ਗਲੀਆਂ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਕੱਟੀਆਂ ਗਈਆਂ, ਹੋ ਸਕਦਾ ਕਿਸੇ ਨੂੰ ਕੋਈ ਦਿੱਕਤ ਹੋਏ, ਉਹ ਇੱਕ ਵੱਖਰਾ ਮੁੱਦਾ ਸੀਗਾ। ਪਰ ਇੱਕ ਜਾਤ ਬਾਰੇ ਗਲਤ ਬੋਲ ਗਏ, ਰਵਿਦਾਸ ਜਿਹੜੀ ਭਾਈਚਾਰੇ ਨੂੰ ਜਾਤੀ ਸੂਚਕ ਬਾਰੇ ਬੋਲ ਗਏ ਤੇ ਇੱਕ ਸਾਡੀ ਮੈਂ ਮਾਤਾਵਾਂ ਭੈਣਾਂ ਨੂੰ ਗਾਲ ਕੱਢ ਕੇ ਕਹਿਣਾ ਕਿ ਤੁਹਾਡੇ ਤੋਂ ਜੋ ਬਣਦਾ ਕਰ ਲਓ, ਅਸੀਂ ਨਹੀਂ ਬਣਨ ਦਿੰਦੇ ਕੰਧਾਂ। ਤੇ ਦੇਖੋ ਇਹ ਜਿਹੜੀ ਗੱਲ ਹੈ ਇਹ ਬਿਲਕੁਲ ਸਾਡੇ ਸਬਰ ਦੇ ਬੰਨ੍ਹ ਤੋਂ ਬਾਹਰ ਹੈ ਤੇ ਅਸੀਂ ਬਿਲਕੁਲ ਉਸ ਬੰਦੇ ਤੇ ਕਾਰਵਾਈ ਵੀ ਕਰਾਵਾਂਗੇ। ਉਸਾਰੀ ਦਾ ਜੇ ਸੰਦੀਪ ਜੀ ਗੱਲ ਇਹ ਹੈ, ਉਸਾਰੀ ਦਾ ਅਸੀਂ ਕਾਰਵਾਈ ਲੈਣੀ ਆ, ਇਹ ਤੁਹਾਨੂੰ ਵੀ ਪਤਾ ਹੈ, ਤੁਹਾਡੇ ਵਰਗੇ ਭਰਾ ਸਾਡੇ ਨਾਲ ਪੱਤਰਕਾਰ ਭਰਾ ਜਿਹੜੀ ਹੈ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦੇ ਰਹੇ ਆ, ਉਸਾਰੀ ਦਾ ਅਸੀਂ ਕਰਾਈ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਮੇਨ ਗੱਲ ਇਹ ਹੈ ਕਿ ਉਸਾਰੀ ਦੇ ਆੜ ਦੇ ਵਿੱਚ ਜਿਹੜੀ ਸਾਨੂੰ ਜਿਹੜੀ ਸਾਡੇ ਸਮਾਜ ਬਾਰੇ ਨਫ਼ਰਤ ਹੈ, ਉਹ ਲੋਕੀ ਆ ਜਿਹੜੀ ਜਾਤ ਸੂਚਕ ਸ਼ਬਦ ਕਹਿੰਦੇ ਸਾਨੂੰ, ਜਾਤੀ ਸੂਚਕ, ਉਹ ਬਰਦਾਸ਼ਤ ਨਹੀਂ ਹੈਗੀ। ਅਸੀਂ ਉਹ ਵੀ ਕਾਰਵਾਈ ਬਿਲਕੁਲ ਕਰਾਵਾਂਗੇ ਜੀ।
ਠੀਕ ਠੀਕ ਹੈ ਜੀ।
ਠੀਕ ਹੈ ਜੀ।
ਮਾਤਾ ਜੀ, ਆਪਣਾ ਪੱਖ ਤਾਂ ਰੱਖ ਲਓ।
ਸਾਡਾ ਸੁਣਨਾ ਹੀ ਨਹੀਂ ਤੇ ਅਸੀਂ ਕਾਹਦਾ ਰੱਖਣਾ?
ਫਿਰ ਕੱਲ ਨੂੰ ਇਹ ਨਾ ਤੁਸੀਂ ਕਹੋ ਵੀ ਸਾਡੇ ਕੋਲ ਪੁੱਛਿਆ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਪੱਖ ਲੈ ਲਿਆ ਸੀ।
ਪੱਖ ਸਾਡਾ ਸੁਣਨਾ ਹੀ ਨਹੀਂ। ਸਾਡਾ ਪੱਖ ਸੁਣਿਆ ਹੀ ਨਹੀਂ ਜਾਣਾ। ਦੇਖੋ,
ਗੱਲ ਹੋਈ ਕਿਆ ਹੈ, ਮੈਨੂੰ ਇਹ ਤਾਂ ਦੱਸ ਦਿਓ ਨਾ, ਗੱਲ ਹੋਈ ਕਿਆ ਹੈ?
ਗੱਲ ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਤੁਹਾਨੂੰ ਦੱਸਣੇ ਵੀ ਪੁੱਤਰ ਜੀ ਵੀ ਗੱਡੀ ਤੋੜ ਦਿੱਤੀ ਸਾਡੀ, ਸਾਨੂੰ ਪਤਾ ਵੀ ਲੱਗ ਗਿਆ ਤੋੜੀ।
ਹਾਂ ਹਾਂ, ਕਿਹਨਾਂ ਨੇ ਕਿਹਨਾਂ ਨੇ ਤੋੜੀ ਹੈ ਗੱਡੀ ਤੁਹਾਡੀ?
ਹੁਣ ਅਸੀਂ ਵੀ ਤੁਹਾਨੂੰ ਕੀ
ਅਸੀਂ ਜਾਣਾ ਹੀ ਨਹੀਂ।
ਨਹੀਂ, ਫਿਰ ਐ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ?
ਦੱਸੀਏ,
ਕਿਆ ਪਤਾ ਬਾਹਰ ਦਾ ਬੰਦਾ ਆ ਕੇ।
ਚਲੋ ਬਾਹਰ ਦੇ ਤੋੜ ਗਿਆ ਹੋਗਾ, ਬਾਹਰ ਦੇ ਕਿਸੇ ਨੇ ਤੜਵਾਈ ਤੇ ਤੋੜ ਗਈ, ਬਾਹਰ ਦੇ ਬੰਦੇ ਨੂੰ ਕੀ ਇੱਥੇ ਉਹਨੂੰ ਤਕਲੀਫ ਹੋਈ ਸੀ?
ਮਾਤਾ ਜੀ, ਕੀ ਕਰ ਰਹੇ ਹੈ, ਕੀ ਕਹਿ ਰਹੇ ਹੈ? ਮਤਲਬ ਕਿ ਅਹ, ਬਣਨ ਨਹੀਂ ਦੇਣਾ ਕਿ ਇਹ ਕੀ ਕਹਿ ਰਹੇ ਹੈ? ਇਹ ਰਸਤਾ ਬੰਦ ਕਰ
ਅਸੀਂ ਕਹਿੰਦੇ
ਨਾ ਰਸਤਾ ਖੋਲੋ, ਉਧਰੋਂ ਵੀ ਖੋਲੋ, ਇੱਧਰੋਂ ਵੀ ਖੋਲੋ, ਉੱਥੇ
ਰਹੇ ਹੈ, ਕੀ ਕਰ ਰਹੇ ਹੈ?
ਰੋਸਾ ਖੋਲ ਦੋ ਤੇ ਪਾਰਕ ਬਣਾ ਦੋ, ਬੀਬੀਆਂ ਬੈਠਣਗੀਆਂ,
ਪਾਰਕ ਬਣਾਓ, ਸਾਡੇ ਮਹੱਲੇ 'ਚ ਕੋਈ ਪਾਰਕ ਨਹੀਂ।
ਅੱਛਾ ਜੀ,
ਆਹ ਜਨਾਨੀਆਂ ਬਹਿਣ,
ਗੱਡੀਆਂ ਖੜਨਗੀਆਂ।
ਇੱਕ ਮਿੰਟ ਜੀ, ਕੀ ਕਰ?
ਬੱਚੇ ਲੈ ਕੇ ਆਪਣਾ ਬਹਿਣ, ਤੇ ਆਪਾਂ ਕੀ ਕਰਨਾ?
ਹਾਂਜੀ ਹਾਂਜੀ। ਤੇ ਇਹ ਕਹਿ ਰਹੇ ਵੀ ਅਸੀਂ ਗੇ- ਵੀ ਗੇਟ ਲਾ ਰਹੇ, ਸਾਨੂੰ ਲਾਣ ਨਹੀਂ ਦੇ ਰਹੇ, ਮਤਲਬ ਇਹ ਜਿਹੜੇ।
ਤੇ ਫਿਰ ਗੇਟ ਤੇ ਲੱਗ ਗਏ ਤੇ ਫਿਰ ਚਾਬੀਆਂ ਦੇ ਨਾਲ ਤਾਲੇ ਮਾਰਨੇ ਨੇ ਨਾ ਫਿਰ।
ਅੱਗੇ ਤਾਲੇ ਮਾਰੇ ਨੇ, ਕਿਰਾਇਆ ਖਾ ਰਹੇ ਨੇ ਕਮਰਿਆਂ ਦਾ, ਕਿਰਾਇਆ ਖਾ ਰਹੇ ਨੇ ਧਰਮਸ਼ਾਲਾ ਦਾ।
ਅੱਛਾ ਜੀ।
ਲੰਡਰ ਮੁੰਡੇ ਇੱਥੇ ਚੋਰ ਚੋਰੀ ਕਰ ਕਰਕੇ ਗਏ ਨੇ ਸਾਰੇ।
ਤੇ ਇਹ ਕਹਿੰਦੇ ਵੀ ਸਾਨੂੰ ਜਿਹੜੇ ਹੈ ਜਾਤਕ ਸ਼ਬਦ ਬੋਲੇ ਗਏ ਆ ਬੱਗਾ ਜੀ ਵੱਲੋਂ।
ਕੋਈ ਨਹੀਂ ਸ਼ਾਇਦ ਬੱਗਾ ਜੀ, ਕੋਈ ਨਹੀਂ ਬੋਲਦਾ,
ਉਹ ਨਹੀਂ ਪੁੱਤ, ਕੋਈ ਨਹੀਂ ਸ਼ਬਦ ਬੋਲਣਾ
ਹਾਂਜੀ ਹਾਂਜੀ
ਕੋਈ ਨਹੀਂ ਬੋਲਦਾ ਨਾਂ ਲੈ ਕੇ ਕਿਸੇ ਨੇ।
ਅਸੀਂ ਅਸੀਂ ਕੀ ਸ਼ਬਦ ਬੋਲਣਾ ਬੱਚੇ?
ਹਾਂਜੀ ਹਾਂਜੀ।
ਉਂਝ ਤਾਂ ਗਾਲ ਕੱਢਦਾ ਹੀ ਹੈ ਬੰਦਾ
ਇਹ ਇਹ ਵੀ ਸਾਡੇ ਭੈਣ ਭਰਾ ਨੇ, ਅਸੀਂ ਵੀ ਇਹਨਾਂ ਦੇ ਭੈਣ ਭਰਾ ਹਾਂ।
ਬੱਗਾ, ਉਂਝ ਤਾਂ ਗਾਲ ਕੱਢੇਗਾ ਹੀ ਵੀ ਮੇਰੀ ਗੱਡੀ ਕਿਹਨੇ ਤੋੜੀ ਹੈ।
ਜਦ ਨੁਕਸਾਨ ਹੋਇਆ ਤਾਂ ਉਹਨੇ ਕਹਿਣਾ ਹੀ ਹੈ।
ਇਹਨਾਂ ਨੂੰ ਪੁੱਛੋ ਨਾਂ ਲੈ ਕੇ ਕੱਢੀ, ਫਿਰ ਦੱਸੋ। ਜੇ ਤੁਹਾਡਾ ਨਾਮ ਲਿਆ ਹੈ ਨਾ ਵੀ ਇੰਜ ਵੀ ਜਿਵੇਂ ਮਰਜ਼ੀ ਹੈ।
ਅੱਛਾ ਜੀ।
ਹੁਣ ਸਾਡੇ ਬੇਟੇ ਨਾਲ ਗੱਲ ਹੋਈ ਆ, ਉਹ ਕਹਿੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ।
ਪੁੱਤ ਕੋਈ ਬੇਟਾ ਬੁਟਾ ਬੇਟੇ ਦਾ ਇਕੱਲੇ ਦਾ ਇੱਥੇ ਕੋਈ ਹੈਗਾ?
ਹੁਣ ਤੁਸੀਂ ਦੱਸੋ ਮਾਤਾ।
ਬੇਟੇ ਦਾ ਕੀ ਹੈ ਇੱਥੇ?
ਅਸੀਂ ਤਾਂ ਪਾਰਕ ਚਾਹੁੰਦੇ ਆ ਬਸ, ਅਸੀਂ ਕੁਛ ਨਹੀਂ ਚਾਹੁੰਦੇ, ਸਾਡੀ ਪਾਰਕ ਬਣ ਜੇ, ਅਸੀਂ ਦਰਵਾਜ਼ੇ।
ਸਾਰਾ ਸਾਰੇ ਇੱਥੇ ਮਹੱਲਾ ਸਾਰਾ ਇੱਥੇ
ਅੱਛਾ, ਪਾਰਕ ਵੀ ਇਹ ਮਤਲਬ ਪਾਰਕ ਬਣ ਜੇ ਉਰੇ।
ਹਾਂ, ਪਾਰਕ ਬਣ ਜੇ, ਅਸੀਂ ਕੁਛ ਨਹੀਂ।
ਪਾਰਕ ਬਣੇ, ਸੰਗਤ ਦੁਨੀਆ ਬੈਠੇ ਇੱਥੇ।
ਧਰਮਸ਼ਾਲਾ ਵੀ ਵਰਤੇ ਸਾਰੇ, ਉਹ ਵੀ ਵਰਤਣ, ਅਸੀਂ ਵੀ ਵਰਤੀਏ ਬਸ।
ਅੱਛਾ,
ਕੋਈ ਕਿਸੇ ਦਾ ਕੋਈ ਪ੍ਰੋਗਰਾਮ ਹੋਵੇ, ਅਸੀਂ ਕਰੀਏ, ਅਸੀਂ ਵੀ ਕਰੀਏ, ਇਹ ਵੀ ਕਰਨ।
ਵੀ ਤਾਲੇ ਨਾ ਲੱਗਣ, ਗੇਟ ਲੱਗ ਕੇ ਤਾਲੇ ਵੱਜ ਗਏ ਨਾ। ਹਾਂ, ਗੱਡੀਆਂ ਵੀ ਕੋਈ ਆਉਂਦੀਆਂ ਨੇ ਸਾਡੀਆਂ ਖੜਨ।
ਸਭ ਦੀ ਸਾਂਝੀ ਜਗ੍ਹਾ ਨਾ ਇਹ, ਕਿਸੇ ਦੇ ਘਰ ਦੀ ਨਹੀਂ ਪੁੱਤ।
ਦੇਖੋ ਵੀ ਸਾਡੇ ਕੋਲ ਗਲੀ ਤਾਂ ਹੈ ਨਹੀਂ, ਗਲੀ ਦੇਖੋ ਤੁਹਾਡੇ ਕੋਲ ਕਿਹੜੀ ਹੈ। ਬਸ ਸਾਨੂੰ ਤਾਂ ਪਾਰਕ ਚਾਹੀਦੀ ਹੈ, ਉਹ ਵੀ ਵਰਤ ਲੈਣ, ਅਸੀਂ ਵੀ ਵਰਤ ਲਈਏ ਬਸ।
ਹੈ ਕੋਈ ਇੱਥੇ? ਇੱਕ ਇੱਕ ਮੋਟਰਸਾਈਕਲ ਲੰਘ ਜੇ, ਦੂਜਾ ਮੋਟਰਸਾਈਕਲ ਨਹੀਂ ਲੰਘਦਾ ਇੱਥੇ।
ਆਪ ਵੀ ਬੈਠਾਂਗੇ ਨਾ, ਆਪ ਵੀ ਬੈਠੇ ਪ੍ਰੋ।
ਗੱਡੀ ਕਿੱਥੇ ਖਿਲਾਰਨੀ ਪੁੱਤ? ਗੱਡੀਆਂ ਖਿਲਾਰਨ ਵਾਸਤੇ ਤੇ ਅਸੀਂ ਥੋੜਾ ਆਣ ਵੀ ਸਾਡੀ ਗੱਡੀਆਂ ਖਿਲਾਰੋ ਉੱਥੇ।
ਚਲੋ ਗੱਡੀ ਵੀ ਖੜੇਗੀ ਵੀਰੇ, ਐਵੇਂ ਅਸੀਂ ਕਹੀਏ ਵੀ ਗੱਡੀ ਵੀ ਖੜੇਗੀ, ਅਸੀਂ ਵੀ ਬੈਠਾਂਗੇ, ਉਹ ਵੀ ਖਿਲਾਰਨ।
ਚਲ ਗੱਡੀ ਤੇ ਨਹੀਂ, ਪਾਰਕਿੰਗ ਬਣਾਣੀ ਹੈ ਨਾ।
ਜੇ ਉਹਨਾਂ ਨੂੰ ਰੋਕਾਂਗੇ ਤਾਂ ਉਹ ਆਖ ਸਾਨੂੰ ਆਖਣ, ਜੇ ਅਸੀਂ ਸਾਨੂੰ ਰੋਕਣਗੇ ਤਾਂ ਆਖਣ।
ਮਤਲਬ ਤੁਸੀਂ ਹੁਣ ਇਹ ਦ- ਮਤਲਬ ਉਰੇ ਗੇਟ ਗੁੱਟ ਲੱਗਣ ਨਹੀਂ ਦੇਣਾ ਮਹੱਲੇ?
ਖੁੱਲ੍ਹਾ ਹੀ ਰਹਿਣ ਦੇਣਾ।
ਹਾਂਜੀ।
ਹਾਂ, ਖੁੱਲ੍ਹਾ ਰਹਿਣ ਦੇਣਾ, ਤਾਲਾ ਨਹੀਂ ਮਾਰਨਾ ਸੀ।
ਅੱਛਾ ਜੀ, ਠੀਕ ਹੈ,
ਹਾਂ ਹਾਂ, ਬੰਦ ਨਹੀਂ ਹੋਣਾ।
ਚਲੋ।
ਠੀਕ ਹੈ ਜੀ।